ਬਾਬਾ ਸੋਨੀ ਨਾਥ ਮਹਾਕਾਲੀ ਮੰਦਿਰ ਕੋਟਲੀ ਕਲਾਂ ਤੋਂ ਆਪਣੇ ਹਰ ਸਾਲ ਦੀ ਤਰ੍ਹਾਂ 25 ਮਾਰਚ ਦਿਨ ਸੋਮਵਾਰ ਪੂਰਨਮਾਸ਼ੀ ਹੋਲੀ ਦੀ ਰਾਤ ਨੂੰ ਮਹਾਮਾਈ ਦਾ ਮੇਲਾ ਸਾਲਾਨਾ ਭੰਡਾਰਾ ਹੈ। ਸਾਰੀ ਸੰਗਤ ਨੂੰ ਅਪੀਲ ਕੀਤੀ ਜਾਂਦੀ ਹੈ, ਚਰਨਾਂ ਦੇ ਵਿੱਚ ਬੇਨਤੀ ਕੀਤੀ ਜਾਂਦੀ ਹੈ, ਮਹਾਮਾਈ ਦੇ ਦਰਬਾਰ ਵਿੱਚ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣੀਆਂ ਮਨੋਕਾਮਨਾ ਪੂਰਨ ਕਰੋ। ਇੱਥੇ ਜੋ ਵੀ ਕੋਈ ਮਨੋਕਾਮਨਾ ਮਹਾਮਾਈ ਦੇ ਚਰਨਾਂ ਦੇ ਵਿੱਚ ਬੇਨਤੀ ਪਾਈ ਜਾਂਦੀ ਹੈ, ਦਾਤੀ ਸਭ ਦਾ ਭਲਾ ਕਰਦੀ ਹੈ। ਸਾਰੀ ਸੰਗਤ ਨੂੰ ਖੁੱਲ੍ਹਾ ਸੱਦਾ ਹੈ, ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਪਟਿਆਲੇ ਤੋਂ ਆਈ ਜਗਦੀ ਜੋਤ ਮਹਾਮਾਈ ਕਾਲੀ ਦੀ ਦਰਸ਼ਨ ਕਰੋ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਬਾਬਾ ਜੀ, ਇਹ ਕਿਹੜੇ ਤਰੀਕ ਦੀ ਭੰਡਾਰਾ ਹੈਗਾ ਜੀ?
25 ਮਾਰਚ ਹੋਲੀ ਦੀ ਰਾਤ, ਦਿਨ ਸੋਮਵਾਰ ਦੀ ਰਾਤ ਜੀ। ਦਿਨ ਰਾਤ ਚੱਲੇਗਾ ਜੀ ਲੰਗਰ ਪਾਣੀ, ਖੁੱਲ੍ਹਾ ਭੰਡਾਰਾ।
ਸਥਾਨ ਦੀ ਜਗ੍ਹਾ ਵੀ ਨਾਮ ਦੱਸ।
ਜਗ੍ਹਾ ਜੀ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ। ਮੈਪ ਦੇ ਉੱਤੇ ਲੋਕੇਸ਼ਨ ਮਾਂ ਕਾਲਕਾ ਜੀ ਮੰਦਿਰ, ਡੇਰਾ ਗੋਰਖਨਾਥ, ਕੋਟਲੀ ਕਲਾਂ।
माई को पसंद है ऊंची आवाज, माई को पसंद है तालियां। भाई सारे।